ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਤਿਆਰ ਕਰਵਾਏ ਗਏ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਨਵੇਂ ਬਣਾਏ ਗਏ ਸ਼ੈੱਡ ਦਾ ਉਦਘਾਟਨ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤਾ ਗਿਆ। ਇਸ ਮੌਕੇ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਤੰਗੇੜਾ, ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਮੈਨੇਜਰ ਜਤਿੰਦਰਪਾਲ ਸਿੰਘ, ਬਾਬਾ ਕਸ਼ਮੀਰ ਸਿੰਘ ਪੁਰੀ ਵਾਲੇ, ਮਨਦੀਪ ਸਿੰਘ ਭੋਲੂ, ਸੁਖਵਿੰਦਰ ਸਿੰਘ ਗੋਗਾ, ਹਰਪ੍ਰੀਤ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਆਹ ਜਿਹੜਾ ਸਥਾਨ ਗੁਰਦੁਆਰਾ ਸ਼ਹੀਦਗੰਜ, ਇਹ ਉਹ ਸਥਾਨ ਆ ਜਿਹੜਾ ਅਦੁੱਤੀ ਸਾਡੇ ਸਿੱਖ ਪੰਥ ਦਾ ਵੱਡਾ ਮਾਣ ਔਰ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਸਥਾਨ ਦੇ ਉੱਤੇ ਆ ਸੰਗਤਾਂ ਦੇ, ਕਿਉਂਕਿ ਚੁਪਹਿਰੇ ਦਾ ਜਿਹੜੇ ਸਮਾਂ ਹੁੰਦਾ, ਬਹੁਤ ਵੱਡੀ ਸੰਗਤ ਪੱਧਰ ਤੇ ਆਉਂਦੀ ਆ। ਆ ਜਿੰਨੀਆਂ ਸ਼ੈਡਾਂ ਜਿਹੜੀਆਂ ਆ, ਇਹ ਸਾਰੀਆਂ ਇਹਨਾਂ ਨੇ ਸੇਵਾ ਕੀਤੀ ਤੇ ਸੇਵਾ ਵੀ ਬਹੁਤ ਛੇਤੀ ਕੀਤੀ ਆ। ਤੇ ਅਗਾਂਹ ਵਾਲੀ ਜਿਹੜੀ ਸੇਵਾ ਉਹ ਅਸੀਂ ਬਾਰਾਂ ਨੂੰ ਹੁਣ ਪ੍ਰਾਰੰਭ ਕਰਾਂਗੇ। ਤੇ ਮੈਂ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਭਾਈ ਸਾਹਿਬ ਜੀ ਨੂੰ ਦੇਹ ਅਰੋਗਤਾ, ਤੰਦਰੁਸਤੀ ਤੇ ਸਤਿਗੁਰੂ ਜੀ ਜਿਹੜੀ ਦਾਤ ਇਹਨਾਂ ਦੇ ਕੋਲ ਵਡਮੁੱਲੀ ਕੀਰਤਨ ਦੀ ਆ, ਇਹ ਆਮ ਸਿੱਖ ਦੇ ਹਿੱਸੇ ਨਹੀਂ ਆਉਂਦੀ, ਇਹ ਤਾਂ ਗੁਰੂ ਤਰੁੱਠ ਜਾਏ ਤੇ ਤਾਂ ਹੀ ਉਹ ਹਿੱਸੇ ਆਉਂਦੀ ਆ।
ਗੁਰਦੁਆਰਾ ਸ਼ਹੀਦਗੰਜ ਸਾਹਿਬ, ਚਾਟੀਵਿੰਡ ਚੌਂਕ, ਬਾਬਾ ਦੀਪ ਸਿੰਘ ਦਾ ਸਥਾਨ। ਐਤਵਾਰ ਸੱਤ ਤੋਂ ਅੱਠ ਲੱਖ ਸਰੀਰ ਸੀਸ ਝੁਕਾਉਂਦਾ ਤੇ ਤਿੰਨ ਚਾਰ ਲੱਖ ਸਰੀਰ ਇਕੱਠਾ ਚੁਪਹਿਰਾ ਕੱਟਦਾ ਬਾਰਾਂ ਤੋਂ ਚਾਰ। ਉਹ ਫਿਰ ਬਹੁਤ ਜ਼ਿਆਦਾ ਇਕੱਠ ਸੀ। ਇਹ ਸ਼ੈੱਡ ਜਿਹੜਾ ਏ ਸੀ ਪੀ ਸ਼ੀਟ ਦਾ, ਸ਼੍ਰੋਮਣੀ ਕਮੇਟੀ ਦੀ ਆਗਿਆ ਨਾਲ, ਪ੍ਰਧਾਨ ਜੀ ਆਗਿਆ ਨਾਲ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਦੀ ਆਗਿਆ ਨਾਲ, ਤਕਰੀਬਨ ਇਹਦੇ ਥੱਲੇ ਢਾਈ ਤਿੰਨ ਹਜ਼ਾਰ ਸਰੀਰ ਬੈਠ ਜਾਂਦਾ, ਸਾਰੇ ਪੱਖੇ ਵਗੈਰਾ, ਤੇ ਇਹ ਸੰਗਤਾਂ ਸਹੂਲਤ ਪ੍ਰਾਪਤ ਕਰ ਰਹੀਆਂ ਨੇ।